7 mm ਸੀ ਮੇਰੇ ਖਿਆਲ।
ਠੀਕ ਠੀਕ ਲਾ ਲਓ, 7 mm ਬਹੁਤ ਵੱਡਾ ਹੁੰਦਾ ਹੈ।
ਹਾਂਜੀ, ਹੈ ਸੀ ਇੰਨੀ ਬੜੀ ਤਾਂ।
ਦੋਨਾਂ ਪਾਸੇ?
ਹਾਂਜੀ, ਕਈ ਵਾਰ ਕਰਾਇਆ ਸੀ ਮੈਂ ਟੈਸਟ ਤਾਂ।
ਅੱਛਾ, ਤੇ ਫਿਰ ਦਵਾਈ ਦਵਾਈ ਕੁਰੂਕਸ਼ੇਤਰ ਤੋਂ ਕਿਤੋਂ ਹੋਰ?
ਹਾਂਜੀ। ਹੁਣ ਉੱਥੋਂ ਵੀ ਪਹਿਲਾਂ ਬਹੁਤ ਲਈ ਸੀ, ਮੈਨੂੰ 20 ਸਾਲ ਤੋਂ ਸੀ ਇਹ ਤਾਂ।
ਕਿੰਨਾ ਜੀ?
ਇਹ ਵੱਧਦੀ ਰਹਿੰਦੀ ਸੀ, ਇਹਦੀ ਘਟਦੀ ਰਹਿੰਦੀ।
ਵਿਆਹ ਤੋਂ ਪਹਿਲਾਂ ਦੱਸਿਆ ਸੀ ਸਹੁਰਿਆਂ ਨੂੰ?
ਬਾਅਦ ਹੀ ਹੋਈ ਸੀ, ਬਾਅਦ ਚ ਹੀ ਹੋਈ ਸੀ।
ਅੱਛਾ, ਵਿਆਹ ਤੋਂ ਬਾਅਦ ਪ੍ਰੋਬਲਮ ਹੋਈ ਹੈ।
ਹਾਂਜੀ ਹਾਂਜੀ।
ਅੱਛਾ,
ਤਾਂ ਹੁਣ ਉਰੇ ਤੋਂ ਦਵਾਈ ਲੈ ਕੇ ਗਏ ਨਾ, 4-5 ਮਹੀਨੇ ਪਹਿਲਾਂ ਲੈ ਕੇ ਗਏ ਸੀ, ਹੁਣ ਠੀਕ ਹੈ ਜੀ, ਹੁਣ ਕੋਈ ਪੇਨ ਦਰਦ ਹੈ ਨਹੀਂ।
ਹੁਣ ਠੀਕ। ਅੱਛਾ, ਫਿਰ ਇਹਨਾਂ ਨੇ ਕੀ ਦਿੱਤਾ ਸੀ? ਉਹੀ ਬੂੰਦਾਂ ਜੀ ਦਿੱਤੀਆਂ ਤੁਹਾਨੂੰ?
ਹਾਂਜੀ ਹਾਂਜੀ, ਉਹੀ ਪੀਣ ਦੀ ਦਿੱਤੀ ਸੀ।
ਲੱਗਦਾ ਸੀ ਵੀ ਬੂੰਦਾਂ ਨਾਲ, ਜਦੋਂ ਮੈਂ ਡਾਕਟਰ ਸਾਹਿਬ ਨੂੰ ਮਿਲਿਆ ਸੀ, ਮੈਂ ਕਿਹਾ ਜੀ ਬੂੰਦਾਂ ਕੀ ਕਰਨਗੀਆਂ?
ਪਹਿਲੀ ਵਾਰ ਤਾਂ ਮੈਂ ਲਈ ਨਹੀਂ ਸੀ ਜੀ, ਦੂਜੀ ਵਾਰ ਲੈ ਕੇ ਗਿਆ ਸੀ। ਹੁਣ ਮੈਡਮ ਦੀ ਪ੍ਰੋਬਲਮ ਸੀ ਨਾ, ਉਹਦੇ ਕਰਕੇ ਆਏ ਸੀ।
ਅੱਛਾ, ਮੈਮ ਨੂੰ ਕੀ ਪ੍ਰੋਬਲਮ ਸੀ?
ਇਹਨਾਂ ਨੂੰ ਬੱਚੇਦਾਨੀ ਚ ਰਸੌਲੀਆਂ ਦੱਸੀ ਸੀ ਜੀ।
ਅੱਛਾ,
ਹਾਂਜੀ, ਦਿੱਕਤ ਵੀ ਹੁੰਦੀ ਸੀ, ਦਰਦ ਹੁੰਦਾ ਸੀ।
ਠੀਕ ਹੈ।
ਹੁਣ ਠੀਕ ਹੈ ਜੀ।
ਤੁਹਾਡੇ ਵੀ ਇਹਨਾਂ ਨੇ ਆਹ ਹੱਥ 'ਚ ਹੱਥ ਹੀ ਕੁੱਟਿਆ ਸੀ?
ਹਾਂਜੀ ਹਾਂਜੀ।
ਮਤਲਬ ਹੱਥ ਕੁੱਟ ਕੇ ਦੱਸ ਦਿੰਦੇ ਨੇ, ਹੈਂ?
ਹਾਂਜੀ।
ਤੇ ਗੁੜੀਆਂ ਨੂੰ ਕੀ ਦੱਸਿਆ, ਠੀਕ ਦੱਸਿਆ?
ਗੁੜੀਆ ਠੀਕ ਹੈ ਜੀ, ਇਹਨਾਂ ਦਾ ਤਾਂ ਵੈਸੇ ਹੀ ਬਸ ਥੋੜ੍ਹੀ ਬਹੁਤ ਪ੍ਰੋਬਲਮ ਸੀ, ਉਹੀ ਠੀਕ ਹੈ ਜੀ ਹੁਣ।
ਅੱਛਾ, ਹੂੰ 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 ਠੀਕ।